ਸਮੇਂ ਬਾਅਦ ਖਾਕਸਾਰ ਆਪ ਜੀ ਪਾਸ ਪੁੱਜੇ ਨੇ। ਤੁਸੀਂ ਸਾਡੀ ਹਾਜ਼ਰੀ ਪ੍ਰਵਾਨ ਕਰ ਰਹੇ ਹੋ। ਇੱਕ ਸ਼ਬਦ ਆਪ ਜੀ ਦੀ ਨਜ਼ਰ ਹੋ ਰਹੀ, ਉਪਰੰਤ ਸਮਾਪਤੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਥਾਪਿਆ ਨਾ ਜਾਏ, ਕੀਤਾ ਨਾ ਹੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ ਸੇਵਿਆ
ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ, ਨਾਨਕ ਗਾਵੀਐ ਗੁਣੀ ਨਿਧਾਨ। ਥਾਪਿਆ ਨ ਜਾਏ, ਕੀਤਾ ਨ ਹੋਏ, ਥਾਪਿਆ ਨ ਜਾਏ, ਕੀਤਾ ਨ ਹੋਏ।
ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖੁ ਪਰਹਰਿ ਸੁਖੁ ਘਰਿ ਲੈ ਜਾਇ। ਦੁਖੁ ਪਰਹਰਿ ਸੁਖੁ ਘਰਿ ਲੈ ਜਾਇ। ਥਾਪਿਆ ਨ ਜਾਇ ਕੀਤਾ ਨ ਹੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਆਪੇ ਆਪ ਨਿਰੰਜਨੁ ਸੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਗੁਰਮੁਖਿ ਨਾਦੰ ਗੁਰਮੁਖਿ ਵੇਦੰ। ਗੁਰਮੁਖਿ ਨਾਦੰ ਗੁਰਮੁਖਿ ਵੇਦੰ। ਗੁਰਮੁਖਿ ਰਹਿਆ ਸਮਾਈ। ਗੁਰਮੁਖਿ ਰਹਿਆ ਸਮਾਈ। ਗੁਰੁ ਈਸਰੁ ਗੁਰੁ ਗੋਰਖੁ ਬਰਮਾ। ਗੁਰੁ ਈਸਰੁ ਗੁਰੁ ਗੋਰਖੁ ਬਰਮਾ। ਗੁਰੁ ਪਾਰਬਤੀ ਮਾਈ। ਗੁਰੁ ਪਾਰਬਤੀ ਮਾਈ। ਥਾਪਿਆ ਨ ਜਾਇ ਕੀਤਾ ਨ ਹੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਆਪੇ ਆਪ ਨਿਰੰਜਨੁ ਸੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਥਾਪਿਆ ਨ ਜਾਇ ਕੀਤਾ ਨ ਹੋਇ। ਜੇ ਹਉ ਜਾਣਾ ਆਖਾ ਨਾਹੀ। ਜੇ ਹਉ ਜਾਣਾ
ਆਖਾ ਨਾਹੀ
ਕਹਿਣਾ ਕਥਨੁ ਨ ਜਾਈ।
ਕਹਿਣਾ
ਕਥਨੁ ਨ ਜਾਈ।
ਗੁਰਾ ਏਕ
ਦੇਹ ਬੁਝਾਈ,
ਗੁਰਾ ਏਕ
ਦੇਹ ਬੁਝਾਈ,
ਸਭਨਾ ਜੀਆਂ ਕਾ ਇਕ ਦਾਤਾ, ਸਭਨਾ ਜੀਆਂ ਕਾ ਇਕ ਦਾਤਾ,
ਸੋ ਮੈਂ
ਵਿਸਰ ਨਾ ਜਾਈ,
ਸੋ ਮੈਂ ਨਾ ਜਾਈ।
ਵਿਸਰ
ਥਾਪਿਆ ਨ ਜਾਇ
ਕੀਤਾ ਨ ਹੋਇ,
ਥਾਪਿਆ ਨ ਜਾਇ
ਕੀਤਾ ਨ ਹੋਇ,
ਆਪੇ ਆਪ
ਨਿਰੰਜਨ ਸੋਇ,
ਆਪੇ ਆਪ
ਨਿਰੰਜਨ ਸੋਇ।
ਥਾਪਿਆ ਨ ਜਾਇ
ਕੀਤਾ ਨ ਹੋਇ,
ਥਾਪਿਆ ਨ ਜਾਇ
ਕੀਤਾ ਨ ਹੋਇ।
ਜਿਨਿ ਸੇਵਿਆ
ਤਿਨਿ ਪਾਇਆ ਮਾਨੁ, ਸੇਵਿਆ ਤਿਨਿ ਪਾਇਆ ਮਾਨੁ,
ਜਿਨਿ ਨਾਨਕ
ਗਾਵੀਐ ਗੁਣੀ ਨਿਧਾਨੁ, ਨਾਨਕ ਗਾਵੀਐ ਗੁਣੀ ਨਿਧਾਨੁ।
ਥਾਪਿਆ ਨ ਜਾਇ
ਕੀਤਾ ਨ ਹੋਇ,
ਥਾਪਿਆ ਨ ਜਾਇ
ਕੀਤਾ ਨ ਹੋਇ,
ਆਪੇ ਆਪ
ਨਿਰੰਜਨ ਸੋਇ,
ਆਪੇ ਆਪ
ਨਿਰੰਜਨ ਸੋਇ।
ਥਾਪਿਆ ਨ ਜਾਇ ਕੀਤਾ ਨ ਹੋਇ, ਥਾਪਿਆ ਨ ਜਾਇ ਕੀਤਾ ਨ ਹੋਇ, ਥਾਪਿਆ ਨ ਜਾਇ ਕੀਤਾ ਨ ਹੋਇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਬਹੁਤ ਹੀ ਮਾਨ ਸਨਮਾਨਯੋਗ ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਇੱਜ਼ਤ ਮਾਣ ਦੇ ਕੇ ਨਿਵਾਜਿਆ। ਤੁਹਾਡਾ ਪਿਆਰ, ਤੁਹਾਡੀ ਮੁਹੱਬਤ, ਅਦਬ, ਖਲੂਸ, ਅਸੀਸ ਸਾਡੀ ਜ਼ਿੰਦਗੀ ਦਾ ਬੇਸ਼ਕੀਮਤੀ ਸਰਮਾਇਆ ਹੈ। ਬਹੁਤ ਹੀ ਇਕਾਗਰਤਾ ਨਾਲ ਤੁਸੀਂ ਕੀਰਤਨ ਸਰਵਣ ਕੀਤਾ। ਸਾਹਿਬਾਨ ਤੁਹਾਡਾ ਦਾਮਨ ਖੁਸ਼ੀਆਂ ਨਾਲ ਭਰ ਦੇਣ। ਜ਼ਿੰਦਗੀ ਦੇ ਸਫ਼ਰ ਦੌਰਾਨ ਤੁਹਾਡੇ ਦਰਸ਼ਨ ਦੀਦਾਰੇ ਹੋਏ ਨੇ। ਇਸ ਜ਼ਿੰਦਗੀ ਦੀਆਂ ਪੈੜਾਂ ਇੰਜ ਹੀ ਟੁਰਦੀਆਂ ਰਹੀਆਂ, ਫਿਰ ਮੇਲੇ ਹੋਣ ਦੀ ਆਸ ਰੱਖਦੇ ਹਾਂ। ਤੁਸੀਂ ਸਹਿਯੋਗ ਦੇ ਕੇ ਨਾਚੀਜ਼ਾਂ ਨੂੰ ਕਿਰਤਾਰਥ ਕੀਤਾ ਹੈ, ਆਪ ਜੀ ਦੇ ਮਸ਼ਕੂਰ ਹਾਂ। ਬਹੁਤ ਸਾਰੇ ਸਿੱਖ ਸੰਗਤਾਂ ਪੁੱਜੀਆਂ ਨੇ ਜੋ ਸਾਡੇ ਨਾਲ ਬਹੁਤ ਹੀ ਪਿਆਰ ਮੁਹੱਬਤ ਦਾ ਇਜ਼ਹਾਰ ਕਰਦੇ ਨੇ ਔਰ ਕਈ ਦਹਾਕਿਆਂ ਤੋਂ ਨਿਵਾਜਦੇ ਆਉਂਦੇ ਆਏ ਨੇ ਸਾਨੂੰ। ਉਹ ਤੁਹਾਡੇ ਪਿਆਰ ਦੀ ਬਦੌਲਤ ਨਾਚੀਜ਼ ਇੱਥੇ ਹਾਜ਼ਰੀ ਭਰਨ ਲਈ ਆਏ ਸਨ। ਸਨਮਾਨਯੋਗ ਡਾਕਟਰ ਸਾਹਿਬ ਹੋਰਾਂ ਨੇ ਹੁਕਮ ਕੀਤਾ ਸੀ, ਸਰਦਾਰ ਨਿੰਦਰ ਸਿੰਘ ਸੰਘਾਰੀ ਉਹਨਾਂ ਨੇ, ਉਹਨਾਂ ਦੀ ਤਾਮੀਲ ਕਰਦੇ ਹੋਇਆਂ ਅਸੀਂ ਪੁੱਜੇ ਸਾਂ। ਬਹੁਤ ਸਾਰੇ ਸਾਡੇ ਸੱਜਣ ਮਿੱਤਰ ਬੈਠੇ ਨੇ, ਜੀ ਆਇਆਂ ਨੂੰ। ਔਰ ਸਾਡੇ ਦਰਮਿਆਨ ਬਹੁਤ ਹੀ ਸੁਰੀਲੀ ਸ਼ਖਸੀਅਤ ਉਸਤਾਦ ਸੁਰਿੰਦਰ ਖਾਨ ਜੀ ਹਿੰਦੁਸਤਾਨ ਤੋਂ ਪੁੱਜੇ ਹੋਏ ਨੇ। ਬਹੁਤ ਕਮਾਲ ਦੇ ਗਜ਼ਲ ਗੋ ਨੇ, ਬੜੀ ਉੱਚਤਮ ਕੁਆਲਿਟੀ ਦੀ ਉਹਨਾਂ ਦੀ ਗਾਇਕੀ ਹੈ। ਜੀ ਆਇਆਂ ਨੂੰ, ਖੁਸ਼ ਆਮਦੀਦ। ਮੈਨੂੰ ਯਾਦ ਹੈ, ਮੁੱਦਤਾਂ ਹੋ ਗਈਆਂ ਨੇ, ਗੁਰਦੁਆਰਾ ਪਲੇਨ ਵੀ ਪਹਿਲਾਂ ਆਉਂਦੇ ਹੁੰਦੇ ਸਾਂ, ਗਲੈਨਕੋ ਆਉਂਦੇ ਹੁੰਦੇ ਸਾਂ, ਫਿਰ ਇੱਥੇ ਜ਼ਿੰਦਗੀ ਦੀਆਂ ਖੇਡਾਂ ਨੇ ਫਿਰ ਤੁਹਾਡੇ ਦਰਸ਼ਨ ਦੀਦਾਰੇ ਹੋਏ ਗਏ ਨੇ, ਹੋ ਰਹੇ ਨੇ। ਇਹ ਸਾਹਾਂ ਦੀ ਖੇਡ ਹੈ, ਪਤਾ ਨਹੀਂ ਜ਼ਿੰਦਗੀ ਦੀ ਕਿਸ ਗਲੀ ਵਿੱਚ ਸ਼ਾਮ ਹੋ ਜਾਣੀ ਹੈ। ਜਿਹੜੀਆਂ ਘੜੀਆਂ, ਜਿਹੜੇ ਪਲ, ਜਿਹੜੇ ਛਿਨ, ਜਿਹੜੇ ਸਾਹ ਉਸ ਸਾਈਂ ਦੀ ਯਾਦ ਵਿੱਚ ਗੁਜ਼ਰ ਜਾਣ, ਉਹ ਹੀ ਗਨੀਮਤ ਹੁੰਦੇ ਨੇ। ਸਾਹਿਬਾਨ ਰਹਿਮਤ ਕਰਨ, ਤੁਹਾਡੀ ਸਾਡੀ ਹਾਜ਼ਰੀ ਪ੍ਰਵਾਨ ਹੋਵੇ। ਤੁਸਾਂ ਵੱਲੋਂ ਸਾਹਿਬਾਂ ਦੀ ਹਜ਼ੂਰੀ ਵਿੱਚ ਤਿਲ ਫੁੱਲ ਭੇਟਾਵਾਂ ਹਾਜ਼ਰ ਨੇ। ਸਾਹਿਬਾਂ ਦੇ ਕੀਰਤਨ ਦਾ ਮਾਣ ਸਤਿਕਾਰ ਕਰਦੇ ਹੋ। ਸਾਹਿਬਾਨ ਸਭਨਾਂ ਦੇ ਨਾਮ ਆਪ ਜਾਣਦੇ ਨੇ। ਗ੍ਰਹਿ ਵਿਖੇ ਖੁਸ਼ੀਆਂ, ਖੇੜੇ, ਸੁੱਖ ਸ਼ਾਂਤੀ। ਫਿਰ ਕਦੇ ਜ਼ਿੰਦਗੀ ਵਿੱਚ ਵਕਤ ਮਿਲਿਆ, ਜ਼ਰੂਰ ਆਪ ਜੀ ਦੀ ਕਦਮਬੋਸੀ ਕਰਾਂਗੇ ਜੀ। ਕੀਰਤਨ ਕਰਦੇ ਹਾਂ, ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਆਪ ਜੀ ਮਾਫੀ ਦੇ ਦੇਣਾ ਜੀ।